ਇੱਕ ਪਾਸੇ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਲੱਗੀ ਹੈ ਔਰ ਦੂਜੇ ਪਾਸੇ ਹਜ਼ਾਰਾਂ ਦੀ ਗਿਣਤੀ 'ਚ ਇਹ ਕਿਸਾਨ ਬੈਠੇ ਨੇ। ਤੁਸੀਂ ਦੇਖੋ, ਇਸ ਵਕਤ ਤੁਹਾਨੂੰ ਘਰਾਚੋਂ ਪਟਿਆਲਾ ਰੋਡ ਦਾ ਇਹ ਦ੍ਰਿਸ਼ ਲਾਈਵ ਦਿਖਾ ਰਹੇ ਹਾਂ। ਪੂਰਾ ਤਣਾਅਪੂਰਨ ਮਾਹੌਲ ਪੂਰੇ ਪੰਜਾਬ ਔਰ ਚੰਡੀਗੜ੍ਹ ਦੇ ਵਿੱਚ ਬਣਿਆ ਹੋਇਆ। ਚੰਡੀਗੜ੍ਹ ਦੇ ਵਿੱਚ ਵੀ ਪੰਜਾਬ ਸਰਕਾਰ ਨੇ 18 ਜਗ੍ਹਾ ਦੇ ਉੱਪਰ ਸੀਲ ਕਰ ਦਿੱਤੇ ਆ ਰਸਤੇ। ਜਿੰਨੇ ਵੀ ਚੰਡੀਗੜ੍ਹ ਵੱਲ ਜਾਣ ਵਾਲੇ ਰਸਤੇ ਸੀ, ਸਾਰੇ ਸੀਲ ਕਰ ਦਿੱਤੇ ਗਏ ਆ। ਚੰਡੀਗੜ੍ਹ ਦੇ 18 ਰਸਤਿਆਂ ਦੇ ਉੱਪਰ 2500 ਦੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਲੱਗੀ ਹੋਈ ਆ। ਇੱਥੇ ਵੀ ਤੁਸੀਂ ਦੇਖ ਸਕਦੇ ਹੋ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਸਾਹਮਣੇ ਹੈ ਔਰ ਇੱਧਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ। ਜੋਗਿੰਦਰ ਸਿੰਘ ਉਗਰਾਹਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਕਿਉਂਕਿ ਉਹ ਇਸ ਮੋਰਚੇ ਦੇ ਵਿੱਚ ਪਹੁੰਚ ਰਹੇ ਸੀ ਔਰ ਪਿੱਛੇ ਤੋਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਕਿਸਾਨ ਵੱਡੇ ਵੱਡੇ ਸਵਾਲ ਖੜੇ ਕਰ ਰਹੇ ਨੇ। ਕਿਸਾਨ ਕਹਿੰਦੇ ਨੇ ਕਿ ਪਹਿਲੀ ਤਾਂ ਗੱਲ ਮੁੱਖ ਮੰਤਰੀ ਸਾਹਿਬ ਠੀਕ ਗੱਲ ਨਹੀਂ ਕਰ ਰਹੇ। ਕਿਸਾਨ ਕਹਿੰਦੇ ਨੇ ਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਇਹ ਰੇਲਾਂ ਤੇ ਬੱਸਾਂ ਰੋਕਣ ਜਾ ਰਹੇ ਸੀ, ਪਰ ਕਿਸਾਨ ਕਹਿੰਦੇ ਨੇ ਸਾਡਾ ਰੇਲਾਂ ਤੇ ਬੱਸਾਂ ਰੋਕਣ ਦਾ ਕੋਈ ਪ੍ਰੋਗਰਾਮ ਹੀ ਨਹੀਂ ਸੀ। ਲਾਈਵ ਤੁਹਾਨੂੰ ਦਿਖਾ ਰਹੇ ਹਾਂ। ਕਿਸਾਨ ਕਹਿੰਦੇ ਨੇ ਬਿਲਕੁਲ ਕੋਰਾ ਝੂਠ ਸੀਐਮ ਸਾਹਿਬ ਬੋਲ ਰਹੇ ਨੇ, ਸਾਡਾ ਰੇਲਾਂ ਬੱਸਾਂ ਦਾ ਪ੍ਰੋਗਰਾਮ ਹੀ ਨਹੀਂ ਸੀ, ਅਸੀਂ ਤਾਂ ਧਰਨਾ ਲਾਉਣ ਲਈ ਜਗ੍ਹਾ ਮੰਗ ਰਹੇ ਸੀ। ਦੂਜੇ ਪਾਸੇ ਕਿਸਾਨ ਇਹ ਕਹਿੰਦੇ ਨੇ ਕਿ ਜਦ ਅਸੀਂ ਦਿੱਲੀ ਜਾਂਦੇ ਆ ਤਾਂ ਮੁੱਖ ਮੰਤਰੀ ਸਾਹਿਬ ਸਾਡੇ ਧਰਨੇ ਨੂੰ ਠੀਕ ਕਰਾਰ ਦਿੰਦੇ ਨੇ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਜੇ ਰਾਜਧਾਨੀ ਨਹੀਂ ਜਾਣਗੇ ਤਾਂ ਫਿਰ ਕਿੱਥੇ ਜਾਣਗੇ? ਤੇ ਅੱਜ ਸਾਨੂੰ ਚੰਡੀਗੜ੍ਹ ਨਹੀਂ ਆਉਣ ਦਿੱਤਾ ਜਾ ਰਿਹਾ। ਤੁਸੀਂ ਮੌਕੇ ਤੋਂ ਲਾਈਵ ਦੇਖ ਰਹੇ ਹੋ, ਇਹ ਤੁਹਾਨੂੰ ਦਿਖਾ ਰਹੇ ਹਾਂ। ਇਹ ਸੈਂਕੜੇ ਭੈਣਾਂ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਜਿਹੜੇ ਕਿਸਾਨ ਨੇ, ਉਹ ਮੋਰਚਾ ਲਾ ਕੇ ਬੈਠੇ ਨੇ ਔਰ ਪੂਰੇ ਪੰਜਾਬ ਦੇ ਵਿੱਚ 2 ਦਿਨ ਤੋਂ ਫੜੋ ਫੜੀ ਹੋ ਰਹੀ ਹੈ। ਸਭ ਤੋਂ ਪਹਿਲਾਂ ਜਦੋਂ ਮੀਟਿੰਗ ਹੁੰਦੀ ਹੈ ਪੰਜਾਬ ਸਰਕਾਰ ਦੀ ਤੇ ਕਿਸਾਨ ਜਥੇਬੰਦੀਆਂ ਦੀ, ਤਾਂ ਮੀਟਿੰਗ ਦੇ ਵਿੱਚ ਤਣਾ ਤਣੀ ਆਉਂਦੀ ਹੈ। ਮੁੱਖ ਮੰਤਰੀ ਸਾਹਿਬ ਮੀਟਿੰਗ ਛੱਡ ਕੇ ਚਲੇ ਜਾਂਦੇ ਨੇ। ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਮੈਂ ਇਹਨਾਂ ਨੂੰ ਪੁੱਛਿਆ ਕਿ ਧਰਨਾ ਦਓਗੇ? ਇਹ ਕਹਿੰਦੇ ਦੇਵਾਂਗੇ। ਕਿਸਾਨ ਕਹਿੰਦੇ ਨੇ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੀਆਂ ਮੰਗਾਂ ਹੱਲ ਹੋ ਜਾਣ ਤਾਂ ਅਸੀਂ ਧਰਨਾ ਨਹੀਂ ਦੇਵਾਂਗੇ। ਤਾਂ ਉੱਥੋਂ ਤਣਾ ਤਣੀ ਬਣੀ। ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਲਗਾਤਾਰ ਗੁੱਸੇ ਦੇ ਵਿੱਚ ਨੇ ਔਰ ਉਹ ਐਕਸ਼ਨ ਕਰ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਫੜੋ ਫੜੀ ਜਿਹੜੀ ਆ ਉਹ ਜਾਰੀ ਹੈ। ਸਭ ਤੋਂ ਪਹਿਲਾਂ ਬਲਬੀਰ ਸਿੰਘ ਰਾਜੇਵਾਲ ਨੂੰ ਫੜਿਆ ਗਿਆ। ਉਸ ਤੋਂ ਬਾਅਦ ਕਈ ਸਾਰੇ ਹੋਰ ਆਗੂਆਂ ਸਮੇਤ 500 ਦੀ ਤਾਦਾਦ ਦੇ ਵਿੱਚ ਕਿਸਾਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤੇ ਅੱਜ ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਮੌਕੇ ਤੋਂ ਦਿਖਾ ਰਹੇ ਹਾਂ। ਇੱਧਰ ਉਗਰਾਹਾਂ ਜਥੇਬੰਦੀ ਨੇ ਐਲਾਨ ਕੀਤਾ ਕਿ ਅਸੀਂ ਅੱਗੇ ਵਧਾਂਗੇ। ਉਗਰਾਹਾਂ ਜਥੇਬੰਦੀ ਕਹਿੰਦੀ ਆ ਕਿ ਅਸੀਂ ਟਕਰਾਅ ਨਹੀਂ ਲੈਣਾ ਚਾਹੁੰਦੇ। ਉਹ ਕਹਿੰਦੇ ਨੇ ਕਿ ਪੁਲਿਸ ਫੋਰਸ ਦੇ ਵਿੱਚ ਸਾਡੇ ਹੀ ਭੈਣਾਂ ਭਰਾ ਨੇ, ਸਾਡੇ ਰਿਸ਼ਤੇਦਾਰ ਨੇ, ਅਸੀਂ ਇਹਨਾਂ ਦੇ ਨਾਲ ਬਿਲਕੁਲ ਭਿੜਨਾ ਨਹੀਂ।
ਉਗਰਾਹਾਂ ਜਥੇਬੰਦੀ ਕਹਿੰਦੀ ਆ ਕਿ ਸਾਡਾ ਇਹਨਾਂ ਦੇ ਨਾਲ ਕੋਈ ਰੌਲਾ ਨਹੀਂ, ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਸਾਨੂੰ ਸਾਡੀਆਂ ਜਾਂ ਤਾਂ ਮੰਗਾਂ ਮੰਨੇ ਜਾਂ ਫਿਰ ਸਾਨੂੰ ਧਰਨਾ ਦੇਣ ਦਾ ਜੋ ਸਾਡਾ ਕਾਨੂੰਨੀ ਹੱਕ ਹੈ, ਉਹ ਸਾਨੂੰ ਕਰਨ ਦੇਵੇ। ਤੁਸੀਂ ਦੇਖ ਸਕਦੇ ਹੋ, ਵੱਡੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਆ ਜਿਹੜੀ ਉਹ ਖੜੀ ਹੋਈ ਆ ਔਰ ਬੈਰੀਕੇਡਿੰਗ ਜਿਹੜੀ ਆ ਉਹ ਕੀਤੀ ਹੋਈ ਆ। ਜਿਹੜੇ ਅਫਸਰ ਸਹਿਬਾਨ ਨੇ, ਅਫਸਰ ਸਹਿਬਾਨ ਅਗਵਾਈ ਕਰ ਰਹੇ ਨੇ ਔਰ ਇੱਧਰ ਜਿਹੜੇ ਆਗੂ ਨੇ ਉਹ ਇੱਧਰ ਕਿਸਾਨਾਂ ਦੀ ਅਗਵਾਈ ਕਰ ਰਹੇ ਨੇ। ਦੋਨੇ ਧਿਰਾਂ ਨੇ ਜਿਹੜੀਆਂ ਉਹ ਆਪੋ ਆਪਣਾ ਕੰਮ ਕਰ ਰਹੀਆਂ ਨੇ, ਕਿਸਾਨ ਆਪਣੇ ਮੁਤਾਬਕ ਔਰ ਜਿਹੜੇ ਪੁਲਿਸ ਅਫਸਰ ਨੇ ਉਹ ਸਰਕਾਰ ਦੇ ਹੁਕਮਾਂ ਮੁਤਾਬਕ ਕੰਮ ਕਰ ਰਹੇ ਨੇ। ਔਰ ਇਸ ਵਕਤ ਤੁਹਾਨੂੰ ਮੌਕੇ ਤੋਂ ਇਹ ਲਾਈਵ ਤਸਵੀਰਾਂ ਦਿਖਾ ਰਹੇ ਹਾਂ, ਪਿੱਛੇ ਤੱਕ ਵੀ ਤੁਹਾਨੂੰ ਦਿਖਾਉਣੇ ਆ ਕਿ ਇਹ ਮੋਰਚਾ ਕਿੰਨਾ ਲੰਬਾ ਹੈ। ਬਾਈ ਜੀ, ਜਿਸ ਤਰੀਕੇ ਦੇ ਨਾਲ ਭਾਰੀ ਗਿਣਤੀ 'ਚ ਪੁਲਿਸ ਫੋਰਸ ਜਿਹੜੀ ਆ ਉਹ ਲੱਗੀ ਹੋਈ ਆ, ਹੁਣ ਕੀ ਕਰਨਾ ਚਾਹੁੰਦੇ ਹੋ?
ਦੇਖੋ, ਸੰਯੁਕਤ ਮੋਰਚੇ ਵੱਲੋਂ ਜੋ ਸਾਨੂੰ ਕਾਲ ਹੈ ਵੀ ਅਸੀਂ ਜਿੱਥੇ ਸਾਨੂੰ ਪੁਲਿਸ ਨੇ ਰੋਕਿਆ, ਅਸੀਂ ਉੱਥੇ ਰੁਕਾਂਗੇ। ਅਸੀਂ ਰੁਕ ਗਏ, ਅਸੀਂ ਕੋਈ ਰਸਤਾ ਨਹੀਂ ਰੋਕਣਾ। ਅਸੀਂ ਤੁਹਾਡੇ ਕੈਮਰੇ ਮਾਧਿਅਮ ਦਿਖਾਵਾਂਗੇ ਵੀ ਆਹ ਇੱਧਰ ਸਾਡਾ ਰਸਤਾ ਛੱਡਿਆ ਹੋਇਆ ਹੈਗਾ, ਪਰ ਪੁਲਿਸ ਨੇ ਸਾਹਮਣੇ ਤੋਂ ਰਸਤਾ ਰੋਕ ਕੇ ਮਤਲਬ ਪੂਰਾ ਜਾਬਰ ਤਰੀਕੇ ਤੇ ਉਤਰੀ ਹੋਈ ਹੈ। ਆਹ ਜਿਹੜੀਆਂ ਬੱਸਾਂ ਦੇ ਵਿੱਚ ਸਵਾਰੀਆਂ ਨੇ ਚੱਲਣਾ ਹੁੰਦਾ ਹੈ, ਜਿਹੜੀਆਂ ਬੱਸਾਂ ਸਵਾਰੀਆਂ ਢੋਣ ਵਾਸਤੇ ਨੇ ਪੰਜਾਬ ਦੀਆਂ, ਪੰਜਾਬ ਦੀ ਰੋਡਵੇਜ ਹੈਗੀ, ਉਹਨੂੰ ਮਤਲਬ ਇੱਥੇ ਧਰਨੇ ਦੇ ਵਿੱਚ ਰੋਕ ਕੇ ਮਤਲਬ ਇਸ ਤਰੀਕੇ ਨਾਲ ਲੋਕਾਂ ਨੂੰ ਹੈਰਾਨ ਕੀਤਾ ਜਾ ਰਿਹਾ ਹੈਗਾ। ਇਸ ਕਰਕੇ
ਇੱਕ ਵਾਰ ਮੈਂ ਦਿਖਾ ਦੇਣਾ ਚਾਹਣਾ, ਬਿਲਕੁਲ ਕਿਸਾਨ ਆਗੂ ਇਹਨਾਂ ਬੱਸਾਂ ਦੀ ਗੱਲ ਕਰ ਰਹੇ ਨੇ। ਪੀਆਰਟੀਸੀ ਤੇ ਰੋਡਵੇਜ ਦੀਆਂ ਬੱਸਾਂ ਜਿਹੜੀਆਂ ਨੇ ਉਹ ਧਰਨਾ ਰੋਕਣ ਦੇ ਲਈ ਲਾਈਆਂ ਹੋਈਆਂ ਨੇ। ਔਰ ਸਵਾਲ ਇੱਥੇ ਇਹ ਵੀ ਹੈ ਕਿ ਜੇ ਅੱਜ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਨਾ ਹੁੰਦੇ, ਫਰਜ਼ ਕਰੋ ਉਹ ਮੁੱਖ ਮੰਤਰੀ, ਉਹਨਾਂ ਦੀ ਸਰਕਾਰ ਨਾ ਹੁੰਦੀ, ਤਾਂ ਕਿਸਾਨ ਕਹਿੰਦੇ ਨੇ ਕਿ ਸਭ ਤੋਂ ਸਖਤ ਬਿਆਨ ਸ਼ਾਇਦ ਉਹਨਾਂ ਦੇ ਆ ਰਹੇ ਹੁੰਦੇ। ਹਾਂਜੀ, ਕੀ ਕਹਿ ਰਹੇ ਸੀ ਤੁਸੀਂ?
ਦੇਖੋ, ਜੋ ਇਹ ਮਤਲਬ ਇਸ ਤਰੀਕੇ ਨਾਲ ਟ੍ਰੈਫਿਕ ਰੋਕ ਕੇ ਆਹ ਟਰੱਕ ਖੜੇ ਨੇਗੇ, ਇਹ ਜ਼ਬਰਦਸਤੀ ਟਰੱਕਾਂ ਦੀਆਂ ਚਾਬੀਆਂ ਕੱਢ ਕੇ ਮਤਲਬ ਪੁਲਿਸ ਨੇ ਰੋਡ ਦੇ ਉੱਤੇ ਮਤਲਬ ਲਾ ਕੇ, ਇਹਨਾਂ 'ਚ ਕਈਆਂ 'ਚ ਜ਼ਰੂਰੀ ਮਾਲ ਹੋਊ, ਕਈਆਂ ਨੇ ਜ਼ਰੂਰੀ ਟਾਈਮ ਤੇ ਭੁਗਤਾਉਣਾ ਹੋਊ, ਇਹਨਾਂ ਨੂੰ ਕਿੰਨਾ ਖਮਿਆਜਾ ਭੁਗਤਣਾ ਪਊ ਵਿਚਾਰੇ ਟਰੱਕ ਡਰਾਈਵਰਾਂ ਨੂੰ। ਇਸ ਕਰਕੇ ਇਹ ਜਿਹੜੀ ਸਰਕਾਰ ਜ਼ਬਰ ਦੇ ਉੱਤੇ ਉਤਰ ਆਈ, ਪੁਲਿਸ ਦੀ ਡਾਂਗ ਤੇ ਮਤਲਬ ਜਿਹੜਾ ਰਾਜ ਕਰਨਾ ਚਾਹੁੰਦੀ ਹੈ, ਉਹ ਮੁੱਖ ਮੰਤਰੀ ਸਾਹਿਬ ਮਤਲਬ ਬੁਖਲਾਹਟ ਦੇ ਵਿੱਚ ਹੈਗਾ। ਇਸ ਕਰਕੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ, ਤੁਸੀਂ ਬੜੀ ਉੱਚ ਅਹੁਦੇ ਕੁਰਸੀ ਤੇ ਜਿਹੜੀ ਤੇ ਬੈਠੇ ਹੋ, ਉਸ ਕੁਰਸੀ ਦੀ ਬੜੀ ਗਰਿਮਾ ਹੈਗੀ, ਉਹ ਕੁਰਸੀ ਬੜੀ ਸਤਿਕਾਰਤ ਹੈ। ਤੁਸੀਂ ਉਹ ਕੁਰਸੀ ਤੇ ਬਹਿ ਕੇ ਕਹੇ ਜਿਹੀਆਂ ਗੱਲਾਂ ਕਰਦੇ ਹੋਗੇ? ਕਿਵੇਂ ਮਤਲਬ ਕਿਸਾਨ ਆਗੂਆਂ ਨਾਲ ਤੁਸੀਂ ਮਤਲਬ ਇਸ ਤਰੀਕੇ ਨਾਲ ਬੋਲ ਬੋਲ ਕੇ ਤੁਸੀਂ ਮੀਟਿੰਗ ਦੇ ਵਿੱਚੋਂ ਉੱਠ ਕੇ ਭੱਜ ਜਾਂਦੇ ਹੋ? ਇਹ ਮੁੱਖ ਮੰਤਰੀ ਦੀ ਇੱਕ ਮਤਲਬ ਜਿਹੜਾ ਮੁੱਖ ਮੰਤਰੀ ਦਾ ਰਵੱਈਆ ਨਹੀਂ ਹੋ ਸਕਦਾ। ਇਸ ਕਰਕੇ ਇਹ ਬੜਾ ਜਾਬਰ ਰਵੱਈਆ, ਇਹ ਬੜਾ ਤਿੱਖਾ ਰਵੱਈਆ। ਇਹੀ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਸੀ ਬੀਜੇਪੀ ਨੂੰ ਜਦੋਂ ਦਿੱਲੀ ਨੂੰ ਗਿਆ ਵੀ ਸੜਕਾਂ ਪੱਟਤੀਆਂ, ਬੀਜੇਪੀ ਨੇ ਵੀ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦੇ ਰਹੇ, ਫਿਰ ਅੱਜ ਅਸੀਂ ਚੰਡੀਗੜ੍ਹ ਜਾ ਰਹੇ। ਤੇ ਮੁੱਖ ਮੰਤਰੀ ਸਾਹਿਬ, ਉਹੀ ਮੁੱਖ ਮੰਤਰੀ ਹੈ, ਆਪਦੀ ਜ਼ਬਾਨ ਤੇ ਤਾਂ ਖੜ। ਇਹਨਾਂ ਇਸ ਕਰਕੇ ਲੀਡਰਾਂ ਦੀ ਕੋਈ ਜ਼ਬਾਨ ਨਹੀਂ ਹੁੰਦੀ, ਕੋਈ ਨਸਲ ਨਹੀਂ ਹੁੰਦੀ। ਇਸ ਕਰਕੇ ਇਹ ਜਿਹੜੇ ਮਤਲਬ ਇਸ ਤਰੀਕੇ ਦਾ ਜਿਹੜਾ ਰਵੱਈਆ ਅਪਣਾ ਕੇ ਪੁਲਿਸ ਦੇ ਜ਼ੋਰ ਦੇ ਉੱਤੇ ਮਤਲਬ ਆਹ ਲੋਕ ਲਹਿਰ ਨੂੰ ਦੱਬ ਦੇਣਾ ਚਾਹੁੰਦੇ ਨੇ, ਇਹ ਨਹੀਂ ਚੱਲਣਾ ਹੈਗਾ। ਇਹ ਕਿੰਨਾ ਚਿਰ ਕਰ ਲੈਣਗੇ ਬੰਦ? ਇਹ ਜਿੰਨਾ ਇਸ ਸਪਰਿੰਗ ਨੂੰ ਦੱਬੋਗੇ, ਇਹ ਉਨਾ ਹੀ ਉੱਪਰ ਨੂੰ ਉੱਠੇਗਾ। ਇਸ ਕਰਕੇ ਇਹ ਸਪਰਿੰਗ ਨੂੰ ਬਹੁਤ ਪਹਿਲਾਂ ਇੱਥੇ ਲੋਕਾਂ ਨੇ ਦੱਬ ਕੇ ਦੇਖਿਆ ਹੈ। ਜੇ ਇਸ ਤਰੀਕੇ ਨਾਲ ਇਹ ਪੁਲਿਸ ਦੇ ਜ਼ੋਰ ਦੇ ਉੱਤੇ, ਇਹ ਡਾਂਗ ਨਾਲ ਜਾਂ ਇੱਥੇ ਰਫਲਾਂ ਬੰਦੂਕਾਂ ਨਾਲ ਰਾਜ ਹੁੰਦਾ, ਤਾਂ ਇੱਥੋਂ ਬਾਬਰ ਨਹੀਂ ਜਾਂਦਾ ਸੀਗਾ, ਤਾਂ ਇੱਥੋਂ ਅਬਦਾਲੀ ਨਹੀਂ ਜਾਂਦਾ ਸੀਗਾ, ਇੱਥੋਂ ਅੰਗਰੇਜ਼ ਨਹੀਂ ਜਾਂਦੇ ਸੀਗੇ। ਇਸ ਕਰਕੇ 35-35 ਹਜ਼ਾਰ ਬੰਦੇ ਨੂੰ ਇੱਕ ਦਿਨ ਚ ਮਾਰਿਆ ਅਬਦਾਲੀ ਨੇ, ਪਰ ਆਹ ਲੋਕ ਲਹਿਰ ਦਬ ਗਈ। ਕੀ ਅਬਦਾਲੀ ਦਾ ਰਾਜ ਰਹਿ ਗਿਆ? ਇਸ ਕਰਕੇ ਇੱਥੇ ਸੁਖਬੀਰ ਬਾਦਲ ਕਹਿੰਦਾ ਸੀਗਾ ਵੀ 25 ਸਾਲ ਰਾਜ ਕਰਾਂਗੇ। ਉਹ 25 ਸਾਲ ਵਾਲਾ ਕਿੱਥੇ ਹੈ? ਅੱਜ ਪੰਜ ਨਹੀਂ ਲੱਭਦੇ। ਇਸ ਕਰਕੇ ਜਿਹੜਾ ਇੱਧਰ ਪੁਲਿਸ ਖੜੀ ਹੈ ਜਿਹੜੀ, ਇਹ ਸਾਡੇ ਘਰਾਂ ਦੇ ਧੀ ਪੁੱਤ ਨੇ, ਇਹ ਸਾਡੇ ਪਰਿਵਾਰਾਂ ਚੋਂ ਨੇ, ਇਹ ਸਾਡੇ ਨਾਲ ਇਹਨਾਂ ਨੂੰ ਟਕਰਾਉਣ ਵਾਸਤੇ, ਮਤਲਬ ਇਹ ਰੋਜੀ ਰੋਟੀ ਨਾਲ ਜੁੜੀ ਹੋਈ ਇਹਨਾਂ ਦਾ ਮਸਲਾ। ਇਸ ਕਰਕੇ ਇਹ ਸਾਨੂੰ ਉਸ ਰੋਜੀ ਰੋਟੀ ਦੇ ਸੰਬੰਧ ਦੇ ਵਿੱਚ ਇਹਨਾਂ ਨੇ ਸਾਡੇ ਨਾਲ ਸਾਨੂੰ ਟਕਰਾਅ ਕਰਨ ਵਾਸਤੇ ਕਰਾਉਂਦੇ ਨੇ। ਇਸ ਕਰਕੇ ਜੇ ਅਸੀਂ ਟਕਰਾਉਂਦੇ ਆ, ਇੱਧਰ ਵੀ ਸਾਡੇ ਨੇ, ਇੱਧਰ ਵੀ ਸਾਡੇ ਨੇ, ਅਸੀਂ ਕਿਹਦੇ ਨਾਲ ਟਕਰਾਈਏ? ਇਸ ਕਰਕੇ ਸੰਯੁਕਤ ਮੋਰਚੇ ਦੇ ਜਿਹੜੀ ਲੀਡਰਸ਼ਿਪ ਆ, ਬੜੀ ਸਿਆਣੀ ਆ। ਉਹਨੇ ਕਿਹਾ ਵੀ ਜਿੱਥੇ ਰੋਕਿਆ ਉੱਥੇ ਹੀ ਰੁਕਾਂਗੇ, ਆਹ ਰਸਤਾ ਛੱਡ ਕੇ ਬੈਠੋ। ਇਸ ਕਰਕੇ ਅਸੀਂ ਇਹ ਦਿੱਲੀ ਚੰਡੀਗੜ੍ਹ ਨੂੰ ਜਾ ਰਹੇ ਸੀਗੇ ਤੇ ਸਾਨੂੰ ਨਹੀਂ ਜਾਣ ਦਿੱਤਾ, ਇੱਥੇ ਸਾਨੂੰ ਰਸਤੇ ਦੇ ਵਿੱਚ ਰੋਕ ਲਿੱਤਾ ਗਿਆ।
ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਮੈਂ ਤਾਂ ਤੁਹਾਡਾ ਮਿੱਤਰ ਕੀੜਾ ਹਾਂ।
ਦੇਖੋ, ਉਹ ਬੜਾ ਕੁਝ ਕਹਿੰਦਾ ਹੈ, ਉਹ ਬੜੇ ਪਾਪੜ ਵੇਲਦਾ ਹੈਗਾ। ਉਹ ਪਹਿਲਾਂ ਬੜੇ ਹੋਰ ਤੰਜ ਕੱਸਦਾ ਰਿਹਾ ਹੈ, ਕੈਪਟਨ ਅਮਰਿੰਦਰ ਦੀ ਪਜਾਮੀ ਤੇ ਤੰਜ ਕੱਸਦਾ ਰਿਹਾ ਹੈ। ਉਹ ਬਾਦਲਾਂ ਨੂੰ ਕਹਿੰਦਾ ਰਿਹਾ ਹੈ, ਹਰਸਿਮਰਤ ਕੌਰ ਨੂੰ ਕਹਿੰਦਾ ਰਿਹਾ ਹੈ ਵੀ 22 ਕਿਲੋ ਤਾਂ ਕਹਿੰਦਾ ਸੋਨਾ ਹੈ, ਇੰਨੀ ਕਣਕ ਨਹੀਂ ਕਹਿੰਦਾ ਕਿਸੇ ਦੇ। ਅੱਜ ਇਹਦੀ ਭੈਣ ਦੇ ਦੇਖ ਲਓ, ਇਹਦੀ ਮਾਂ ਦੇ ਦੇਖ ਲਓ ਕਿੰਨਾ ਸੋਨਾ ਹੈ, ਅੱਜ ਪਤਾ ਕਰ ਲੈ। ਆਹ ਨਰਿੰਦਰ ਕੌਰ ਭਰਾਜ ਇਸੇ ਦੀ ਐਮਐਲਏ ਹੈ, ਜਿਹੜੀ ਨੇ 30 ਲੱਖ ਰੁਪਏ ਨੂੰ ਠੁੱਡ ਮਾਰ ਕੇ 50 ਲੱਖ ਵਾਲੇ ਨੂੰ ਟਰੱਕ ਯੂਨੀਅਨ ਦਾ ਪ੍ਰਧਾਨ ਬਣਾਇਆ। ਇਹ ਮੁੱਖ ਮੰਤਰੀ ਸਾਹਿਬ ਆਹ ਜਿਹੜੀ ਕੁਰਸੀ ਤੇ ਬਹਿੰਦਾ ਨਾ, ਇਹ ਕੁਰਸੀ ਦਾ ਨਸ਼ਾ ਬੜਾ ਭੈੜਾ ਹੈ। ਇਸ ਕਰਕੇ ਇਹ ਨਸ਼ਾ ਬਾਹਲਾ ਚਿਰ ਨਹੀਂ ਰਹਿਣਾ। ਇਹ ਲੋਕ ਨਸ਼ਾ ਲਾਹ ਦਿੰਦੇ ਹੁੰਦੇ ਨੇ, ਇਹ ਬਾਹਲਾ ਚਿਰ ਕੁਰਸੀ ਨਹੀਂ ਰਹਿਣੀ।
ਮੁੱਖ ਮੰਤਰੀ ਕਹਿੰਦੇ ਆ ਕਿ ਇੰਨਾ ਖੇਤ ਤਾਂ ਤੁਸੀਂ ਨਹੀਂ ਜਾਂਦੇ ਜਿੰਨਾ ਖੇਤ ਮੈਂ ਜਾਂਦਾ। ਬਿਆਨ ਸੁਣਿਆ ਹੋਣਾ ਤੁਸੀਂ।
ਸਾਨੂੰ ਤਾਂ ਕਿਤੇ ਮੁੱਖ ਮੰਤਰੀ ਨਾ ਤਾਂ ਖੇਤ ਦਿਖਿਆ ਨਾ ਮੁੱਖ
ਇਹ ਦੁਨੀਆ 'ਚ ਕਿਤੇ ਨਹੀਂ। ਇੱਥੋਂ ਦਾ ਮੰਡੀਕਰਨ, ਜਿਸ ਦੀ ਅਨਾਜ ਦੀ ਸੰਭਾਲ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਹੋ ਰਹੀ ਹੈ। ਕੁਝ ਫੰਡ ਵੀ ਰਿਲੀਜ਼ ਹੁੰਦੇ ਨੇ, ਜਿਹਦੇ ਨਾਲ ਸਾਡੀਆਂ ਸੜਕਾਂ ਵਗੈਰਾ ਉਹਨਾਂ ਦੀ ਮੁਰੰਮਤ ਹੁੰਦੀ ਹੈ ਅਤੇ ਨਾਲ ਹੀ ਇਹ ਮੰਡੀਕਰਨ ਦੇ ਨਾਲ ਬਹੁਤ ਸਿੱਧੇ ਸਿੱਧੇ ਤਰੀਕੇ ਨਾਲ ਲੋਕ ਜੁੜੇ ਹੋਏ ਨੇ। ਮੰਡੀਆਂ ਦੇ ਵਿੱਚ ਕਣਕ ਆਉਂਦੀ ਹੈ, ਝੋਨਾ ਆਉਂਦਾ ਹੈ, ਜਿਹੜੇ ਸਾਡੇ ਵੀਰ ਮਜ਼ਦੂਰ ਉੱਥੇ ਸਫਾਈ ਕਰਦੇ ਨੇ, ਵੱਡੀ ਗਿਣਤੀ 'ਚ ਨੇ। ਫਿਰ ਮੁਨੀਮ ਆੜ੍ਹਤੀਏ, ਉਹਨਾਂ ਤੋਂ ਬਾਅਦ ਟਰੱਕਾਂ ਵਾਲੇ, ਯਾਨੀ ਕਿੰਨੇ ਲੋਕ ਨੇ ਜਿਹੜੇ ਮੰਡੀਆਂ ਨਾਲ ਜੁੜੇ ਹੋਏ ਨੇ। ਪਰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਹੜੇ ਸਾਡੇ ਵੀਰ ਕਦੇ ਪਟਨਾ ਸਾਹਿਬ ਜਾਂਦੇ ਨੇ, ਉੱਥੇ ਵੀ ਕਦੇ ਸਾਡੇ ਵਰਗੀਆਂ ਘੁੱਗ ਵੱਸਦੀਆਂ ਮੰਡੀਆਂ, ਉੱਥੇ ਵੀ ਮੰਡੀਆਂ ਸੀ। ਪਰ ਹੁਣ ਤੁਸੀਂ ਜਾਇਓ, ਕਹਿ ਦਿਓ ਆਟੋ ਵਾਲੇ ਨੂੰ, ਆਟੋ ਰਿਕਸ਼ੇ ਵਾਲੇ ਨੂੰ ਵੀ ਬਾਈ ਸਾਨੂੰ ਇੱਥੋਂ ਦੀ ਮੰਡੀ ਜਿਹੜੀ ਪਹਿਲਾਂ ਦਾਣਾ ਮੰਡੀ ਸੀ ਉਹ ਦਿਖਾ ਕੇ ਲਿਆਓ, ਤਾਂ ਉੱਥੇ ਰੋਣ ਆਉਂਦਾ, ਗਧੇ ਲਿਟਣ ਲੱਗ ਰਹੇ ਨੇ। ਇਹੀ ਕੁਝ ਸਾਡੇ ਕਰਨ ਨੂੰ ਫਿਰਦੇ ਨੇ। ਸਾਨੂੰ ਇਸ ਗੱਲ ਦੀ ਚਿੰਤਾ ਹੈ ਬਈ ਜੇ ਆਪਾਂ ਨਾ ਲੜੇ, ਜੇ ਆਪਾਂ ਹਲਫ ਨਾ ਬੋਲੇ, ਤਾਂ ਆਉਣ ਵਾਲੀਆਂ ਨਸਲਾਂ, ਆਉਣ ਵਾਲੇ ਸਾਡੇ ਧੀ ਪੁੱਤ ਸਾਨੂੰ ਸਵਾਲ ਕਰਨਗੇ। ਜਦੋਂ ਅਸੀਂ ਕਹਾਂਗੇ ਬਈ ਆਹ ਜਿਹੜਾ ਟਾਹਲੀ ਵਾਲਾ ਖੇਤ ਹੈ, ਇਹ ਤਾਂ ਪੋਤਿਆ ਆਪਣਾ ਤੀ। ਫਿਰ ਉਹ ਕਹੂ ਪੋਤਾ ਵੀ ਬਾਪੂ ਫਿਰ ਤੁਸੀਂ ਕੀ ਕੀਤਾ? ਜੇ ਤਾਂ ਉਹਨੇ ਕਹਿਤਾ ਵੀ ਭਾਈ ਇੱਥੇ ਹੀ ਖੇਤ ਵੀ ਬੈਠੇ ਰਹੇ ਹਾਂ, ਕਦੇ ਦਰਵਾਜ਼ੇ ਬਹਿ ਜਾਂਦੇ ਤੇ ਕਦੇ ਤਾਸ਼ ਖੇਡ ਲਾਂਦੇ ਤੇ ਜ਼ੋਰ ਨਹੀਂ ਪਿਆ। ਜੇ ਤੁਸੀਂ ਕਹਿਤਾ ਵੀ ਜਦੋਂ ਕਾਰਪੋਰੇਟ ਘਰਾਣਿਆਂ ਨੇ ਸਾਡੇ ਤੇ ਜ਼ਮੀਨਾਂ ਖੋਹਣ ਦਾ ਹੱਲਾ ਬੋਲਿਆ ਤਾਂ ਅਸੀਂ ਪਹਿਲੀ ਕਤਾਰ ਦੇ ਵਿੱਚ ਹੋ ਕੇ ਲੜੇ। ਅਸੀਂ ਉਹਨਾਂ ਕਾਰਪੋਰੇਟ ਘਰਾਣਿਆਂ ਨੂੰ ਸਿੱਧਾ ਚੈਲੰਜ ਕੀਤਾ। ਜਿਵੇਂ ਹੁਣ ਆਹ ਭਾਰਤਮਾਲਾ ਪ੍ਰੋਜੈਕਟ ਆਪਾਂ ਨੇ ਵਿਰੋਧ ਕੀਤਾ ਹੈ, ਭਾਵੇਂ ਇਹ ਆਪਣੇ ਵਾਸਤੇ ਨਹੀਂ, 15 ਫੁੱਟ ਉੱਚਾ, 2-2 ਕਿੱਲੇ ਚੌੜੇ। ਆਪਾਂ